लगातार ही खाता जाता, ठूस ठूस कर माल पचाता, सौ किलो में पेट भर जाता, तब वह अपना मुंह सिलवाता।
ਹਾਂਜੀ ਹਾਂਜੀ, ਇਹ ਜਿਹੜਾ ਪਰਸਨਲ ਅਟੈਕ ਕੀਤਾ ਜਾ ਰਿਹਾ ਨਾ ਮੇਰੇ ਤੇ, ਮੈਂ ਇਹਦੀ ਵਿਰੋਧਤਾ ਕਰਦਾ, ਸਮਝ ਗਿਆ?
ਤੁਹਾਡਾ ਕਿਤੇ ਨਾਮ ਨਾ ਕਹਿ।
ਮੈਨੂੰ ਸਭ ਪਤਾ ਹੈ ਮੇਰੇ ਜ਼ਿਕਰ ਕੀਤਾ ਗਿਆ ਹੈ। ਬਸ ਮੈਂ ਮੈਂ ਇਹਦੀ ਵਿਰੋਧਤਾ ਕਰਦਾ ਜਿਹੜਾ ਪਰਸਨਲ ਅਟੈਕ ਕੀਤੇ ਜਾ ਰਹੇ ਨੇ ਵੀਡੀਓ ਦੇ ਮਾਧਿਅਮ ਨਾਲ। ਆਹ ਤੁਸੀਂ ਦੇਖ ਲਓ ਡਾਇਰੈਕਟਰ ਸਾਹਿਬ ਕੀ ਹੋ ਰਿਹਾ ਹੈ।
ਤੁਸੀਂ ਜਵਾਬ ਦਿਓ, ਗੱਲ ਘੁਮਾ ਕੇ ਰਹੇ ਹੋਗੇ।
ਮੈਂ ਸੱਚੀ ਗੱਲ ਕਰ ਰਿਹਾ, ਮੈਂ ਪਹਾੜ ਤੋਂ ਛਾਲ ਮਾਰ ਦੂੰਗਾ, ਉਹ ਵੀ ਬਰਫ਼ ਵਾਲੇ ਤੋਂ।
ਤੁਹਾਨੂੰ ਕੁਝ ਨਹੀਂ ਹੋਣਾ, ਪਹਾੜ ਟੁੱਟ ਜੂਗਾ।
ਦੇਖਿਆ ਦੇਖਿਆ, ਇੱਥੇ ਵੀ ਬੇਇੱਜ਼ਤੀ ਮੇਰੀ ਹੋਈ ਹੈ। ਕੋਈ ਨਾ, ਸਾਡੇ ਵੀ ਵਾਰੀ ਆਊਗੀ, ਚਿੰਤਾ ਨਾ ਕਰੋ। ਆਪ ਤਾਂ ਕੋਟ ਪਾ ਕੇ ਆਪ ਤਾਂ ਕੋਟ ਪਾ ਕੇ ਖੜੀ ਹੈ, ਮੈਨੂੰ ਕਮੀਜ਼ ਪਹਿਨਾਤੀ ਹਲਕੀ ਜੀ, ਉਹ ਗੱਲ ਵੱਖਰੀ ਹੈ।
ਪਤਾ ਨਹੀਂ ਉਹ ਵਾਰੀ ਵਾਰੀ ਕਦੋਂ ਵਾਰੀ ਆਊਗੀ। ਹਾਂ, ਇਹ ਕਮੀਜ਼ ਦੇ ਨੀਚੇ ਦੀ ਚਾਰ ਸ਼ਰਟਾਂ ਪਾ ਰੱਖੀਆਂ ਨੇ।
ਇਹ ਇਹ ਨਹੀਂ ਦੱਸਣਾ ਕਿਸੇ ਨੂੰ, ਖੈਰ ਚਲੋ। ਹਾਂ ਹਾਂਜੀ, खाता खाता पेट भर जाता, ਕੀ ਸੀ?
लगातार ही खाता जाता,
ਲਗਾਤਾਰ ਹੀ ਖਾਂਦਾ ਜਾਂਦਾ,
ठूस ठूस कर माल पचाता,
ਠੂਸ ਠੂਸ ਕੇ ਮਾਲ ਪਚਾਉਂਦਾ, ਮਤਲਬ ਐਂ ਖਾਈ ਜਾਂਦਾ ਖਾਈ ਜਾਂਦਾ ਚਰੀ ਜਾਂਦਾ,
सौ किलो में पेट भर जाता,
ਸੌ ਕਿਲੋ ਦੇ ਵਿੱਚ ਜਾ ਕੇ ਉਹਦਾ ਢਿੱਡ ਭਰ ਜਾਂਦਾ,
तब वह जाकर मुंह सिलवाता।
ਫੇਰ ਉਹ ਆਪਣਾ ਮੂੰਹ ਸੁਲਵਾ ਲੈਂਦਾ। ਅਪ- ਹੁਣ ਮੈਂ ਨਹੀਂ ਖਾਂਦਾ। ਦੱਸੋ ਬਾਈ ਕੀ ਹੋ ਸਕਦਾ ਹੈ? ਹੈਂ ਜੀ, ਠੂਸ ਠੂਸ ਕੇ ਮਾਲ ਜਾਂਦਾ, ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ। ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ ਬੁਝਾਰਤ? ਵੈਸੇ ਮੈਂ ਲੱਗ ਰਿਹਾ ਕਿ ਉਹ ਹੋ ਸਕਦਾ ਹੈ
ਬੋਲੋ ਫਿਰ।
ਬੋਰੀ, ਬੋਰਾ, ਬੋਰੀ।
ਕਿਵੇਂ ਕਿਵੇਂ?
ਉਹ ਬੋਰੀ ਜਿਹੜੀ ਹੁੰਦੀ ਹੈ ਸੌ ਕਿਲੋ ਦੀ ਬੋਰੀ ਹੁੰਦੀ ਹੈ, ਉਹਦੇ ਵਿੱਚ ਠੂਸ ਠੂਸ ਕੇ ਮਾਲ ਭਰ ਦਿੰਦੇ, ਸੌ ਕਿਲੋ ਦੀ ਹੋ ਜਾਂਦੀ ਹੈ। ਉਹਦੇ ਬਾਅਦ ਫਿਰ ਉਹਦਾ ਮੂੰਹ ਸਿਲ ਦਿੰਦੇ ਆ।
ਸਹੀ।
ਹੈ ਹਨਾ, ਕਿਆ ਬਾਤ ਹੈ ਜੀ, ਪਹੁੰਚ ਹੀ ਗਏ ਫਿਰ ਆਪਾਂ। ਹੈ ਤੋ ਇਹ ਬੁਝਾਰਤ ਦਾ ਜਵਾਬ ਸੀਗਾ ਜੀ ਬੋਰੀ।
ਸੌਰੀ।
ਬੋਰੀ ਕਹਿੰਦੇ। ਤੁਸੀਂ ਆਪਣੇ ਪਿੰਡ ਸ਼ਹਿਰ 'ਚ ਕੀ ਬੋਲਦੇ? ਕੁਝ ਲੋਕੀ ਬੋਰੀ ਬੋਲਦੇ ਨੇ, ਕੁਝ ਲੋਕੀ ਬੋਰਾ ਵੀ ਬੋਲਦੇ ਨੇ।
ਹੂੰ
ਬੋਰੀ ਮੈਨੂੰ ਲੱਗਦਾ ਛੋਟੀ ਨੂੰ ਬੋਲਦੇ ਨੇ, ਬੋਰਾ ਵੱਡਾ ਹੁੰਦਾ ਹੋਏਗਾ।
ਵੱਡਾ ਹੁੰਦਾ ਹੋਏਗਾ।
ਅੱਧ- ਤੁਸੀਂ ਦੱਸੋ ਯਾਰ ਕਮੈਂਟ ਕਰਕੇ ਆਪਣੇ ਪਿੰਡ ਸ਼ਹਿਰ ਦੇ ਵਿੱਚ ਉਹ ਜਿਹੜੇ ਜਿਹਦੇ ਵਿੱਚ ਕਣਕ ਨਹੀਂ ਹੁੰਦੀ, ਸੌ ਕਿਲੋ ਕਣਕ, ਉਹਨੂੰ ਤੁਸੀਂ ਕੀ ਬੋਲਦੇ ਹੋ? ਕ- ਹਨਾ, ਵੱਖਰਾ ਵੱਖਰਾ ਬੋਲੀ ਹੁੰਦੀ ਹੈ, ਦੱਸੋ ਜ਼ਰੂਰ। ਖੈਰ ਹਾਂਜੀ,
ਸੋ ਨੈਕਸਟ ਜੀ। गहरे सागर जाना है, तभी उसको पाना है, बहुत अधिक है उसका मोल, खोल पहेली जल्दी खोल।
ਅੱਛਾ, ਬਹੁਤ ਅਧਿਕ ਹੈ ਉਹਦਾ ਮੋਲ, ਖੋਲ ਪਹੇਲੀ ਜਲਦੀ ਖੋਲ। ਅੱਛਾ, ਉਹ ਮੈਂ ਪਿਛਲੀ ਬੁਝਾਰਤ ਜਿਹੜੀ ਸੀ ਨਾ, ਉਹਦਾ ਉਹਨੂੰ ਕੱਟਾ ਵੀ ਕਿਹਾ ਜਾਂਦਾ ਹੈ।
ਗੱਟਾ।
ਗੱਟਾ ਨਹੀਂ ਪਤਾ ਕੱਟਾ, ਗੱਟਾ ਕੱਟਾ ਦੋ ਵੀ ਕੁਝ ਕਿਹਾ ਜਾਂਦਾ।
ਗੱਟਾ।
ਖੈਰ ਹਾਂ, ਇਹ ਕੀ ਸੀਗਾ? ਉਹ ਮੇਰੇ ਧਿਆਨ 'ਚ ਆ ਗਿਆ ਤਾਂ ਮੈਂ ਬੋਲਤਾ। ਹਾਂ, ਐਡ ਹੀ ਕਰ ਲਿਆ ਉਹਦੇ ਵਿੱਚ ਹੀ। ਹਾਂ, ਕੀ ਸੀਗਾ ਇਹ? ਅਰੇ ਖੰਘ ਇਹ ਠੀਕ ਨਹੀਂ ਹੋ ਰਹੀ, ਦਵਾਈ ਨਹੀਂ ਖਾ ਕੇ ਰਾਜੀ ਹੈਗੀ।
ਉਹ ਦੇਖੋ ਗੱਡੀ ਕਿੱਥੇ ਜਾ ਰਹੀ।
ਆਹ ਗੱਡੀਆਂ ਵੱਲ ਚੱਲ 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 ਚੱਲ, ਉਹ ਗਿਰੂਗੀ, ਮੈਨੂੰ ਪਤਾ ਹੈ ਉਹਨੂੰ, ਸਿੱਧੇ ਪਹਾੜ ਤੇ ਗੱਡੀ ਜਾ ਰਹੀ, ਗਿਰੂਗੀ, ਹੋਰ ਕੀ ਹੈ। ਚਲੋ
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਹੈ ਜੀ।
ਹਾਂਜੀ,
गहरे सागर जाना है, तभी उसको पाना है, बहुत अधिक है उसका मोल, खोल पहेली जल्दी खोल।
ਅੱਛਾ, ਗਹਿਰੇ ਸਾਗਰ ਜਾਣਾ ਤਾਂ ਹੀ ਉਹਨੂੰ ਪਾਣਾ ਹੈ, ਬਹੁਤ ਅਧਿਕ ਹੈ ਉਹਦਾ ਮੋਲ, ਖੋਲ ਪਹੇਲੀ ਜਲਦੀ ਖੋਲ।
जी।
ਦੱਸੋ ਜੀ ਬੁਝਾਰਤ ਨੂੰ, ਆ ਬੁੱਝੋ ਜੀ ਬੁਝਾਰਤ ਨੂੰ।
हम्म।
ਗਹਿਰੇ ਸਾਗਰ ਦੇ ਵਿੱਚ, ਮਤਲਬ ਪਾਣੀ ਦੇ ਵਿੱਚ ਹੈ, ਸਾਗਰ ਦੇ ਵਿੱਚ ਹੈ, ਉਹਦੇ ਵਿੱਚ ਜਾਣਾ, ਬਹੁਤ ਡੂੰਘਾ ਹੈ ਨਾਲੇ ਸਾਗਰ।
जी।
ਫਿਰ ਕੀ ਸੀਗਾ? ਗਹਿਰੇ ਸਾਗਰ ਜਾਣਾ,
गहरे सागर जाना है तभी उसको पाना है।
ਉਹ ਜੇ ਗਹਿਰੇ ਸਾਗਰ ਜਾਵਾਂਗੇ ਤਾਂ ਹੀ ਉਹਨੂੰ ਪਾਵਾਂਗੇ। ਟਾਈਟੈਨਿਕ ਜਹਾਜ਼ ਜਿਹੜਾ ਡੁੱਬ ਗਿਆ ਸੀ, ਉਹ ਬੜਾ ਡੂੰਘਾ ਡੁੱਬਿਆ ਨਾ, ਨਿਕਲਿਆ ਨਹੀਂ ਅਜੇ ਤੱਕ।
गलत है।
ਖੈਰ, ਗਹਿਰੇ ਸਾਗਰ ਜਾਣਾ ਤਾਂ ਹੀ ਉਹਨੂੰ ਪਾਣਾ ਹੈ, ਬਹੁਤ ਅਧਿਕ ਹੈ ਉਹਦਾ ਮੋਲ। ਹੀਰਾ, ਉਹ ਹੀਰਾ ਬੜੇ ਗਹਿਰੇ ਸਾਗਰ ਦੇ ਵਿੱਚ ਹੁੰਦਾ ਨਾ, ਸਾਗਰਾਂ ਦੇ ਵਿੱਚ ਨਿਕਲਦਾ ਹੀਰਾ।
ਕਿਵੇਂ? ਮੋਤੀ ਨਿਕਲਦਾ ਹੈ।
ਮੋਤੀ, ਹਾਂ ਮੋਤੀ, ਮੋਤੀ ਮੋਤੀ ਜੋ ਵੀ ਹੈ, ਉਹ ਹੀਰਾ ਔਰ ਮੋਤੀ ਇੱਕ ਨਹੀਂ ਹੁੰਦੇ।
ਯਾ
ਇਹ ਹੀਰਾ ਤੇ ਮੋਤੀ ਇੱਕ ਨਹੀਂ ਹੁੰਦੇ, ਮੋਤੀ ਤੇ ਹੀਰੇ ਇੱਕੋ ਹੀ ਤਾਂ ਹੁੰਦੇ ਨੇ, ਹੋਰ ਕੀ ਹੈ?
ਮੋਤੀ ਚਿੱਟੇ ਚਿੱਟੇ ਹੁੰਦੇ ਨੇ।
ਤਾਂ ਹੀਰੇ ਕਿਹੜੇ ਕਾਲੇ ਹੁੰਦੇ ਨੇ, ਉਹ ਵੀ ਚਿੱਟੇ ਹੀ ਹੁੰਦੇ ਨੇ।
ਨਹੀਂ, ਉਹਨਾਂ 'ਚ ਹੀਰੇ ਦੀ ਸ਼ੇਪ 'ਚ ਤੇ ਮੋਤੀ ਦੀ ਸ਼ੇਪ 'ਚ ਬਹੁਤ ਡਿਫਰੈਂਸ ਹੁੰਦਾ।
ਮੈਡਮ ਹੀਰਾ ਤੇ ਮੋਤੀ ਇੱਕੋ ਹੀ ਹੁੰਦਾ ਹੈ, ਹੀਰੇ ਮੋਤੀ ਕਹਿੰਦੇ ਨੇ, ਹੀਰੇ ਮੋਤੀ ਜਵਾਹਰਾਤ,
ਜਵਾਹਰਾਤ ਹੋ ਗਏ ਪਾਣ ਵਾਲੇ।
ਹੀਰ ਜਵਾਹਰਾਤ, ਹੀਰੇ ਸੋਨੇ ਚਾਂਦੀ ਤੇ ਹੀਰੇ ਮੋਤੀਆਂ ਨੂੰ ਮਿਲਾ ਕੇ ਬਣ ਜਾਂਦਾ ਜਵਾਹਰਾਤ ਹੋ ਗਿਆ ਨਾ।
ਹਾਂ,
ਤੇ ਜਿਹੜੇ ਹੀਰੇ ਮੋਤੀ, ਹੀਰਾ ਔਰ ਮੋਤੀ ਇੱਕ ਨਹੀਂ ਹੁੰਦਾ ਬਾਈ, ਕਮੈਂਟ ਕਰਕੇ ਦੱਸਿਓ।
ਨਹੀਂ ਹੁੰਦਾ ਇੱਕ। ਜਿਹੜੇ ਮੋਤੀ ਹੁੰਦੇ ਨੇ ਉਹਨਾਂ ਦੀ ਮਾਲਾ ਬਣਦੀ ਹੈ, ਹੀਰਿਆਂ ਦੀ ਮਾਲਾ।
ਮੋਤੀ, ਹਾਂ ਮੋਤੀਆਂ ਦੀ ਮਾਲਾ ਹੁੰਦੀ ਨਾ, ਕਹਿੰਦੇ ਮੋਤੀਆਂ ਦੀ ਮਾਲਾ ਹਨਾ।
ਹਾਂ, ਉਹ ਵਾਈਟ ਕਲਰ ਦੇ ਹੁੰਦੇ ਨੇ ਮੋਤੀ।
ਹਾਂ, ਫਿਰ ਵੀ ਮੈਨੂੰ ਕਨਫਿਊਜ਼ਨ ਲੱਗ ਰਹੀ, ਦੱਸੋ ਯਾਰ ਕਮੈਂਟ ਕਰਕੇ ਜਿਹਨਾਂ ਨੂੰ ਪਤਾ ਹੈ। ਤੇ ਇਹਦਾ ਜਵਾਬ ਸੀਗਾ ਜੀ ਮੋਤੀ, ਆਪੇ ਜਵਾਬ ਦਿੱਤਾ ਕੁੜੀ ਨੇ ਐਕਸਾਈਟਮੈਂਟ ਚ ਆ ਕੇ।
ਜਾ
ਹਾਂਜੀ, ਤੇ ਮਹਿੰਗੇ ਹੁੰਦੇ ਨਾ, ਹਨਾ, ਬਹੁਤ ਜ਼ਿਆਦਾ ਮਹਿੰਗਾ ਹੁੰਦਾ।
ਬਹੁਤ ਜ਼ਿਆਦਾ।
ਖੈਰ, ਮੈਂ ਵੀ ਵੈਸੇ ਕਈ ਵਾਰ ਸੋਚਦਾ ਕਿ ਉਹ ਜਿਹੜੀ ਨਹਿਰ ਜਾ ਰਹੀ ਹੈ ਨਦੀ, ਪਤਾ ਦੱਸੋ ਇਹਦਾ ਨਾਮ ਕੀ ਹੈ?
ਸੋ ਨੈਕਸਟ ਬੁਝਾਰਤ ਹੈ
ਚਨਾਬ, ਚਨਾਬ, ਚਨਾਬ।
ਚਿਨਾਬ। ਹਮ
ਮੈਨੂੰ ਮੈਂ ਰਿਸਰਚ ਕੀਤੀ, ਪੜ੍ਹਿਆ, ਕਹਿੰਦੇ ਇਹ ਉਹੀ ਚਨਾਬ ਹੈ ਜੋ ਪਹਿਲੇ ਪੰਜਾਬ 'ਚ ਵਗਦੀ ਸੀ। ਪੰਜ ਦਰਿਆ ਦੀ ਧਰਤੀ ਕਹਿੰਦੇ ਪੰਜਾਬ ਨੂੰ, ਚਨਾਬ ਅਤੇ ਜਿਹਲਮ, ਤੇ ਉਹ ਇਹ ਹੈ ਚਨਾਬ, ਇਹ ਜਾਂਦੀ ਪਾਕਿਸਤਾਨ ਵੱਲ।
ਅੱਛਾ।
ਜਿੰਨਾ ਕਿ ਮੈਂ ਪੜ੍ਹਿਆ ਬਈ, ਇੱਥੇ ਦੇ ਵਸਨੀਕਾਂ ਤੋਂ ਸੁਣਿਆ, ਉਹਦੇ ਮੁਤਾਬਿਕ ਇਹ ਚਨਾਬ ਦਰਿਆ ਹੈ। ਖੈਰ ਚਲੋ
ਸੋ ਆਪਣੀ ਨੈਕਸਟ ਕੁਐਸਚਨ ਹੈਗਾ ਜੀ, ਉਹ ਕੀ ਹੈ ਜਿਸ ਦੀ ਅੱਖਾਂ ਵਿੱਚ ਉਂਗਲਾਂ ਪਾਉਣ ਤੇ ਉਹ ਆਪਣਾ ਮੂੰਹ ਖੋਲਦੀ ਹੈ?
ਜੀ ਜੀ, ਉਹ ਹੁਣੇ ਟਰਾਈ ਕਰ ਲੈਂਦੇ ਹਾਂ। ਹੱਥ ਕੰਗਨ ਕੋ ਆਰਸੀ ਕਿਆ, ਪੜ੍ਹ ਲਿਖੇ ਕੋ ਫਾਰਸੀ ਕਿਆ, ਆਖਰ ਤੇ ਕਰੋ
ਮੇਰੇ ਕਿਉਂ ਆਪਣੇ ਪਾਓ,
ਦੇਖਾਂਗੇ। ਤੁਸੀਂ ਮੂੰਹ ਖੋਲਦੇ ਨਹੀਂ ਕਰਦੇ ਹੈ ਮੰਮੀ
ਮੇਰਾ ਮੂੰਹ ਨਹੀਂ ਖੋਲਦੀ ਹੁੰਦੀ, ਮੇਰਾ ਤਾਂ ਹੱਥ ਚੱਲਦੇ ਨੇ।
ਬਚ ਕੇ ਦੇਖੋ, ਦੇਖੋ ਕਿਵੇਂ ਵਾਇਲੈਂਸ ਦੀ ਗੱਲ ਕਰਦੇ ਬਚ ਕੇ। ਹਾਂਜੀ, ਉਹ ਕੌਣ ਹੈ ਜਿਹਦੀ ਅੱਖ 'ਚ ਉਂਗਲ ਪਾਓ ਤਾਂ ਉਹ ਮੂੰਹ ਖੋਲਦੀ ਹੈ?
ਹਾਂ। ਹਾਂਜੀ,
ਅੱਖ 'ਚ ਉਂਗਲ ਪਾਓ ਤਾਂ ਮੂੰਹ ਖੋਲਦੀ ਹੈ।
ਕੁਛ ਚੀਜ਼ ਹੈ, ਇਹ ਸੋਚਣਾ ਕੀ ਹੈ।
ਕੀ ਹੈ?
ਅੱਖ 'ਚ ਉਂਗਲ ਪਾਓ ਤਾਂ ਉਹਦੀ ਮੂੰਹ ਖੁੱਲ ਜਾਂਦਾ ਹੈ।
ਹੂੰ
ਖੜ੍ਹ ਜਾਓ, ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ? ਮੈਨੂੰ ਵੈਸੇ
ਸਾਰੇ ਘਰਾਂ ਵਿੱਚ ਹੁੰਦੀ ਹੈ ਇਹ ਮੋਸਟਲੀ।
ਸਾਡੇ ਘਰ ਹੈ,
ਹੂੰ
ਕਿਚਨ ਦੇ ਵਿੱਚ ਹੈ।
ਕਿਚਨਸ ਵਿੱਚ ਵੀ ਯੂਜ਼ ਹੁੰਦੀ ਹੈ ਮੋਸਟਲੀ, ਉੱਦਾਂ ਵੀ ਘਰਾਂ ਵਿੱਚ ਨਾਰਮਲੀ ਹੁੰਦੀ ਹੀ ਹੁੰਦੀ ਹੈ।
ਉਹਦੀ ਅੱਖ 'ਚ ਉਂਗਲ ਪਾਓ ਤਾਂ ਉਹ ਮੂੰਹ ਖੋਲ ਦਿੰਦੀ ਹੈ। ਬਿਜਲੀ ਦੇ ਨਾਲ ਜੁੜੀ ਹੋਈ ਤਾਂ ਨਹੀਂ? ਬਿਜਲੀ ਦੇ ਸੁੱਚ ਵਗੈਰਾ ਕੁਛ ਨਹੀਂ? ਰੁਕ ਜਾਓ, ਅੱਖ 'ਚ ਉਂਗਲ ਨਹੀਂ ਪਾਉਂਦੇ ਨਾ, ਉਹਦੇ ਵਿੱਚ ਉਂਗਲ ਪਾਈ ਜਾਂਦੀ ਹੈ ਤਾਂ ਉਹ ਮੂੰਹ ਖੋਲ ਦਿੰਦੀ ਹੈ।
ਫਿਰ ਉਹ 'ਚ ਤੁਸੀਂ ਉਂਗਲਾਂ ਥੋੜ੍ਹਾ ਨਾ ਪਾਓਗੇ।
ਮਤਲਬ ਕਿ
ਆਹ ਕੀ ਹੈ?
ਕੁਝ ਹੋਰ ਹੋਰ ਹਿੰਟ ਦੇ।
ਇਹ ਤਾਂ ਵੱਡਾ ਹਿੰਟ ਕੋਈ ਨਹੀਂ।
ਨਹੀਂ ਨਹੀਂ, ਹੋਰ ਹਿੰਟ ਦਿਓ ਬਾਈ, ਜਿਹਨਾਂ ਨੂੰ ਸਮਝ ਆ ਗਈ ਬੁਝੋ ਬੁਝੋ ਬੁਝਾਰ ਛੇਤੀ ਛੇਤੀ, ਤੁਸੀਂ ਹਿੰਟ ਦਿਓ ਮੈਨੂੰ ਹੋਰ।
ਹਿੰਟ,
ਹਾਂਜੀ, ਅੱਖ ਹਾਂ,
ਜਦੋਂ ਮੈਂ ਘਰੇ ਹੁੰਦੀ ਹੈਗੀ ਤਾਂ ਮੈਂ ਮੋਸਟਲੀ ਉਹ ਕੰਮ ਕਰਦੀ ਹੀ ਕਰਦੀ ਹਾਂ।
ਜਦੋਂ ਤੁਸੀਂ ਘਰ ਹੁੰਦੇ ਹੋ ਤਾਂ ਮੋਸਟਲੀ ਉਹ ਕੰਮ ਕਰਦੇ ਹੋ, ਕੱਪੜੇ ਧੋਂਦੇ ਤੁਸੀਂ, ਕੱਪੜੇ ਧੋਣ ਵਾਲੀ ਮਸ਼ੀਨ,
ਹੋਰ ਕੀ ਕਰਦੀ ਹਾਂ ਮੈਂ?
ਤੁਸੀਂ ਕੱਪੜੇ ਧੋਂਦੇ ਹੋ, ਤੁਸੀਂ ਭਾਂਡੇ ਮਾਂਜਦੇ ਹੋ, ਤੁਸੀਂ ਝਾੜੂ ਪੋਚਾ ਲਾਉਂਦੇ ਹੋ, ਠੀਕ ਹੈ, ਤੁਸੀਂ ਰੋਟੀ ਬਣਾਉਂਦੇ ਹੋ।
ਇੱਕ ਕੰਮ ਹੋਰ ਵੀ ਹੈ ਜੋ ਕਿ ਮੈਂ ਕਰਦੀ ਹੀ ਕਰਦੀ ਹਾਂ, ਚਾਹੇ ਅੱਧਾ ਕਰਾਂ ਬਟ ਮੈਂ ਕਰਨਾ ਹੀ ਕਰਨਾ।
ਮੰਮੀ ਨਾਲ ਲੜਾਈ?
ਤੁਸੀਂ ਕਰਦੇ ਹੋ ਨਾ ਕਿ ਮੈਂ।
ਅੱਛਾ, ਕਿੱਧਰ ਨੂੰ ਚਲੇ ਗਏ ਆਪਾਂ? ਖੜ੍ਹ ਜਾਓ। ਤੁਸੀਂ ਇੱਕ ਕੰਮ ਜਿਹੜਾ ਤੁਸੀਂ ਕਰਦੇ ਕਰਦੇ ਹੋ, ਅੱਖ 'ਚ ਉਂਗਲ ਪਾਓ।
ਹਾਂ, ਤੇ ਮੈਨੂੰ ਉਹ ਕੰਮ ਕਰਨਾ ਵਧੀਆ ਵੀ ਲੱਗਦਾ।
ਮੈਂ ਪਹੁੰਚ ਕਿਉਂ ਨਹੀਂ ਪਾ ਰਿਹਾ? ਕੀ ਹੋ ਰਿਹਾ? ਮੈਂ ਹੁਣ ਚਸ਼ਮਾ ਵੀ ਨਹੀਂ ਲਾਇਆ।
ਚਸ਼ਮੇ ਦਾ ਅਸਰ ਹਜੇ ਤੱਕ ਹੋ ਰਿਹਾ।
ਮੈਨੂੰ ਦੱਸੋ ਕਿ ਮੈਂ ਉਹ ਕੰਮ ਗੱਡੀ ਦੇ ਵਿੱਚ ਕਰਦਾ?
ਗੱਡੀ 'ਚ ਨਹੀਂ, ਗੱਡੀ 'ਚ ਨਹੀਂ ਆਪਾਂ ਕਦੇ ਉਹ ਚੀਜ਼ ਯੂਜ਼ ਕੀਤੀ ਹੈ ਕਿਉਂਕਿ ਲੋੜ ਹੀ ਨਹੀਂ ਪਈ ਹੈਗੀ।
ਨਹੀਂ, ਗੱਡੀ 'ਚ ਉਹ ਚੀਜ਼ ਹੈ ਆਪਣੇ?
ਨਹੀਂ ਹੈਗੀ ਵੀ ਨਹੀਂ।
ਗੱਡੀ 'ਚ ਉਹ ਚੀਜ਼ ਵੀ ਨਹੀਂ ਹੈ, ਗੱਡੀ 'ਚ ਲੋੜ ਵੀ ਨਹੀਂ ਪਈ ਹੈ।
ਜੇ ਆਪਾਂ ਨੂੰ ਲੋੜ ਹੀ ਨਹੀਂ ਪਈ ਫਿਰ ਆਪਾਂ ਰੱਖਾਂਗੇ ਹੀ ਕਿਉਂ?
ਤੇ ਗੱਡੀ 'ਚ ਤਾਂ ਆਪਾਂ ਹਰ ਚੀਜ਼ ਰੱਖੀ ਹੋਈ ਹੈ। ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਗੱਡੀ 'ਚ ਰੱਖੀ ਜਿਹਦੀ ਅੱਖ 'ਚ ਉਂਗਲ? ਉਹ ਕੈਂਚੀ,
ਕਿਵੇਂ
ਕੈਂਚੀ। ਉਹ ਮੈਂ ਵੇਖਿਆ ਗੱਡੀ 'ਚ ਕਿਹੜੀ ਚੀਜ਼ ਜਿਹੜੀ ਆਪਾਂ ਯੂਜ਼ ਨਹੀਂ ਕਰਦੇ, ਕੈਂਚੀ ਹੈ ਜਿਹੜੀ ਆਪਾਂ ਯੂਜ਼ ਨਹੀਂ ਕਰਦੇ, ਬਾਕੀ ਤਾਂ ਤਕਰੀਬਨ ਸਾਰਾ ਸਮਾਨ ਹੀ ਗੱਡੀ 'ਚ ਰੱਖਿਆ ਹੋਇਆ ਹੈ।
ਕਿਵੇਂ? ਮਤਲਬ ਕਿ ਮੋਸਟਲੀ ਜਦੋਂ ਮੈਂ ਘਰੇ ਹੁੰਦੀ ਹਾਂ, ਚਾਹੇ ਦੋ ਦਿਨ ਹੋਵਾਂ ਚਾਹੇ ਹਫ਼ਤਾ ਹੋਵਾਂ, ਤੇ ਮੈਂ ਨਾ ਕੱਪੜੇ ਸਟਿਚਿੰਗ ਦਾ ਕੰਮ ਆ ਜਿਹੜਾ ਉਹ ਕਰਦੀ ਹੀ ਕਰਦੀ।
ਉਹਦੀ ਅੱਖ 'ਚ ਉਂਗਲ ਪਾਓ ਫਿਰ ਉਹ ਮੂੰਹ ਖੋਲਦੀ ਹੈ।
ਯੈਸ, ਰਾਈਟ।
ਹੈ ਹੈ ਤੋ ਇਸ ਬੁਝਾਰਤ ਦਾ ਅਸੀਂ ਕੈਂਚੀ ਤੇ ਸਿਆਣੇ ਕਹਿੰਦੇ ਨਾ, ਕੈਂਚੀ ਨਾ ਖੜਕਾਓ ਲੜਾਈ ਹੋ ਜਾਏਗੀ, ਇਹ ਵੀ ਹੈ ਨਾ।
ਹਾਂ, ਕਹਿੰਦੇ ਨੇਗੇ, ਕਈ ਕਹਿੰਦੇ ਹੁੰਦੇ ਨੇਗੇ ਤੇਰੀ ਜ਼ੁਬਾਨ ਬੜੀ ਕੈਂਚੀ ਵਾਂਗੂ ਚੱਲਦੀ।
ਹਾਂ, ਤੇ ਹੋਰ ਕਈ ਇਹ ਵੀ ਕਹਿੰਦੇ ਤੇਰੀ ਜ਼ਬਾਨ ਕੈਂਚੀ ਵਾਂਗੂ ਚੱਲਦੀ ਹੈ, ਇਹ ਵੀ ਸੱਚਾਈ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਤੇ ਹੋਰ ਕੈਂਚੀ ਨਾਲ ਜੁੜੀ ਹੋਈ ਕੋਈ ਕਹਾਵਤ, ਕੋਈ ਮਤਲਬ ਸਿਆਣਿਆਂ ਦੀ ਗੱਲ ਹੈਗੀ ਹੈ ਤਾਂ ਉਹ ਵੀ ਦੱਸੋ ਕਮੈਂਟ ਕਰਕੇ, ਸਾਡੇ ਗਿਆਨ ਦੇ ਵਿੱਚ ਵਾਧਾ ਹੋਏਗਾ। ਤਾਂ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਜੀ।
ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਹਾਸਾ ਖੇਡਾ ਕਰਦੇ ਹਾਂ ਭਾਈ, ਚਿਹਰੇ ਤੇ ਮੁਸਕਰਾਨ ਆਏ ਕਿਸੇ ਦੇ, ਸਾਡੀ ਵੀਡੀਓ ਦੇਖ ਕੇ ਸਾਡਾ ਦਿਲ ਖੁਸ਼ ਹੋ ਜਾਏਗਾ, ਠੀਕ ਹੈ।
ਅਗਰ ਤੁਹਾਡੇ ਕੋਲ ਕੋਈ ਬੁਝਾਰਤ ਜਾਂ ਕੁਐਸਚਨ ਹੁੰਦਾ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਕਮੈਂਟ ਦੇ ਨਾਲ ਨਾਲ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਆ ਕਰੋ।
ਇੱਕ ਬੇਨਤੀ, ਇੱਕ ਅੱਧੇ ਪਰਸੈਂਟ ਹੁੰਦੇ ਨੇ ਉਹ ਬੰਦੇ ਜਿਹੜੇ ਕਿਸੇ ਨੂੰ ਹੱਸਦਾ ਹੋਇਆ ਦੇਖ ਕੇ ਮੱਚਦੇ ਰਹਿੰਦੇ ਨੇ।
ਹੂੰ।
ਉਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ ਕਿ ਹੱਸ ਕਿਉਂ ਰਹੇ ਨੇ।
ਬਿਲਕੁਲ।
ਤੇ ਉਹਨਾਂ ਨੂੰ ਬੇਨਤੀ, ਵੀਰੋ, ਮੱਚੋ ਨਾ, ਹੱਸੋ। ਤੁਸੀਂ ਕਿਸੇ ਤਕਲੀਫ ਦੇ ਵਿੱਚੋਂ, ਤੁਸੀਂ ਕਿਸੇ ਦਰਦ ਦੇ ਵਿੱਚੋਂ, ਤਾਂ ਤੁਹਾਡੇ ਕੋਲੋਂ ਇਹੋ ਜਿਹੇ ਕਮੈਂਟ ਕੀਤੇ ਜਾਂਦੇ ਨੇ। ਤੁਸੀਂ ਜਾਣ ਕੇ ਨਹੀਂ ਕਰ ਰਹੇ, ਤੁਸੀਂ ਦੁਖੀ ਹੋ ਬਹੁਤ ਜ਼ਿਆਦਾ। ਕਿਹੜੀ ਵਜ੍ਹਾ ਤੋਂ ਤੁਸੀਂ ਸਮਝ ਸਕਦੇ ਹੋ ਬਿਹਤਰ ਤਰੀਕੇ ਨਾਲ। ਆਪਣੇ ਉਸ ਦੁੱਖ ਨੂੰ ਦੂਰ ਕਰੋ, ਹੱਸੋ, ਮੁਸਕਰਾਓ, ਆਪਣੀ ਤਕਲੀਫਾਂ ਨੂੰ ਭੁੱਲੋ। ਦੇਖੋ, ਟਾਈਮ ਲੱਗਦਾ ਹੈ, ਲੇਕਿਨ ਸਾਰੇ ਦੁੱਖ ਤਕਲੀਫ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਪਰਮਾਤਮਾ ਨੂੰ ਯਾਦ ਰੱਖੋ ਔਰ ਚਿਹਰੇ ਤੇ ਹਮੇਸ਼ਾ ਮੁਸਕਾਨ ਰੱਖੋ। ਦੁੱਖ ਦੁੱਖ ਤਕਲੀਫਾਂ ਕਿਹਦੀ ਜ਼ਿੰਦਗੀ 'ਚ ਨਹੀਂ ਹੈ? ਸਾਡੀ ਜ਼ਿੰਦਗੀ ਦੇ ਵਿੱਚ ਵੀ ਹੈ, ਪਰ ਅਸੀਂ ਮੁਸਕਰਾ ਕੇ ਸਾਰੇ ਦੁੱਖ ਤਕਲੀਫਾਂ ਨੂੰ ਭੁੱਲ ਜਾਂਦੇ ਹਾਂ। ਇਸ ਕਰਕੇ ਬੇਨਤੀ, ਜੇ ਤੁਹਾਨੂੰ ਕਿਸੇ ਦੀ ਕੋਈ ਵੀਡੀਓ ਪਸੰਦ ਨਹੀਂ ਆਂਦੀ, ਨਾ ਦੇਖੋ ਭਾਈ। ਕਿਸੇ ਨੇ ਤੁਹਾਡਾ ਹੱਥ ਥੋੜਾ ਫੜਿਆ।
ਬਿਲਕੁਲ।
ਤੁਸੀਂ ਚੱਕ ਕੇ ਬਲੌਕ ਕਰ ਦਿਓ ਅਗਲੇ ਨੂੰ ਕਿ ਯਾਰ ਮੈਨੂੰ ਨਹੀਂ ਪਸੰਦ, ਮੈਂ ਤਾਂ ਰੋਣਾ ਪਿੱਟਣਾ ਹੀ ਦੇਖਣਾ। ਦੇਖ ਲਓ ਭਾਈ, ਅਸੀਂ ਰੋਕ ਤਾਂ ਨਹੀਂ ਸਕਦੇ, ਤੁਹਾਡੀ ਮਰਜ਼ੀ ਹੈ, ਦੇਖ ਲਓ। ਮੈਨੂੰ ਵੀ ਸੈਡ Song ਪਸੰਦ ਹੈ, ਮੈਂ ਵੀ ਦੇਖਦਾ ਹੁੰਨਾ, ਕੋਈ ਮਾੜੀ ਗੱਲ ਨਹੀਂ। ਪਰ ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਮੈਂ ਦੂਸਰੇ ਨੂੰ ਕਹਾਂ ਕਿ ਤੁਸੀਂ ਕਿਉਂ ਹੱਸ ਰਹੇ ਹੋ, ਤੁਸੀਂ ਕਿਉਂ ਹੱਸ ਰਹੇ ਹੋ, ਤੁਸੀਂ ਗੰਦ ਪਾਇਆ, ਇਹ ਵਗੈਰਾ। ਇਹ ਚੀਜ਼ਾਂ ਗਲਤ ਨੇ। ਸੋ ਇਸ ਚੀਜ਼ ਦਾ ਸੁਧਾਰ ਜ਼ਰੂਰ ਕਰੋ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਮਿਲਾਂਗੇ ਨੈਕਸਟ ਵੀਡੀਓ ਵਿੱਚ। ਬਾਏ।
Bye bye.